ਕਰਨ ਜਾ ਰਹੇ ਹਾਂ, ਜਿਹੜੇ ਵੱਖ-ਵੱਖ ਸਮਿਆਂ ਤੇ ਆਪਣਾ ਸਹਿਯੋਗ ਦਿੰਦੇ ਰਹਿੰਦੇ ਆ। ਉਸ ਤੋਂ ਪਹਿਲਾਂ ਮੈਂ ਪੈਂਤੀ ਪੰਚਾਇਤ ਨੂੰ ਤੇ ਡੇਰਾ ਕਮੇਟੀ ਨੂੰ ਬੇਨਤੀ ਕਰਾਂਗਾ ਕਿ ਸੱਜੇ ਪਾਸੇ ਆ ਕੇ ਖੜ ਜਾਣ ਤਾਂ ਕਿ ਆਪਾਂ ਸਾਰਿਆਂ ਨੂੰ ਸਨਮਾਨ ਕਰ ਸਕੀਏ। ਸਭ ਤੋਂ ਪਹਿਲਾਂ ਸਰਦਾਰ ਜਬਰਚੰਦ ਸਿੰਘ ਜੀ ਢਿੱਲੋਂ ਸਾਬਕਾ ਸਰਪੰਚ, ਸਰਦਾਰ ਗੁਲਾਬ ਸਿੰਘ ਜੀ ਸਾਬਕਾ ਸਰਪੰਚ, ਸਰਦਾਰ ਜਲੰਧਰ ਸਿੰਘ ਜੀ ਮੈਂਬਰ ਸਾਹਿਬ, ਵਕੀਲ ਸਿੰਘ ਨੰਬਰਦਾਰ ਪਿੰਡ ਡੇਰਾ ਬਾਬਾ ਕ੍ਰਿਸ਼ਨ ਦਾਸ ਦੇ ਸਰਪ੍ਰਸਤ ਬਲਦੇਵ ਸਿੰਘ ਜੀ ਖਾਲਸਾ ਤੇ ਸਮੁੱਚੇ ਕਮੇਟੀ ਮੈਂਬਰ ਸੱਜੇ ਪਾਸੇ ਆ ਕੇ ਖੜ ਜਾਣ ਤਾਂ ਕਿ ਆਪਾਂ ਆਪਣਾ ਸਨਮਾਨ ਸਮਾਰੋਹ ਸ਼ੁਰੂ ਕਰ ਸਕੀਏ। ਇੱਧਰ ਆਪ ਜੀ ਨਾਲ ਇਹ ਜਾਣਕਾਰੀ ਸਾਂਝੀ ਕਰਦਿਆਂ ਬੜੀ ਖੁਸ਼ੀ ਮਹਿਸੂਸ ਕਰ ਰਿਹਾ ਹਾਂ ਕਿ ਸਾਡੇ ਪਿੰਡ ਦੀ ਪਰਜਾਪਤ ਬਰਾਦਰੀ, ਜਿਨ੍ਹਾਂ ਵਿੱਚ ਸ਼੍ਰੀ ਰਾਮ ਜੀ ਲਾਲ, ਸ਼੍ਰੀ ਮਾਰੂ ਰਾਮ ਜੀ, ਸ਼੍ਰੀ ਨਿੱਕੂ ਰਾਮ ਜੀ, ਸ਼੍ਰੀ ਬੋਦੂ ਰਾਮ ਜੀ, ਸ਼੍ਰੀ ਪ੍ਰਭਾਤੀ ਰਾਮ ਜੀ, ਸ਼੍ਰੀ ਭਾਲਾ ਰਾਮ ਜੀ, ਸ਼੍ਰੀ ਬਲਦੇਵ ਰਾਮ ਜੀ, ਸ਼੍ਰੀ ਭੂਰਾ ਰਾਮ ਜੀ, ਸ਼੍ਰੀ ਲੇਖ ਰਾਮ, ਸ਼੍ਰੀ ਸੁਖਚੈਨ ਰਾਮ ਜੀ, ਇਹ ਸਾਰੇ ਸਵਰਗਵਾਸੀ ਬਾਂਸੀ ਲਾਲ ਦੇ ਪੁੱਤਰ ਨੇ ਤੇ ਸ਼੍ਰੀ ਸੁਰਜਾ ਰਾਮ ਸਨ ਆਫ ਨਰੈਣੂ ਰਾਮ। ਪਰਜਾਪਤ ਦੇ ਸਮੁੱਚੇ ਭਾਈਚਾਰੇ ਵੱਲੋਂ ਇੱਕ ਕਿੱਲਾ ਜ਼ਮੀਨ ਹਮੇਸ਼ਾ ਵਾਸਤੇ ਡੇਰਾ ਬਾਬਾ ਕ੍ਰਿਸ਼ਨ ਦਾਸ ਜੀ ਦੇ ਨਾਮ ਲਗਵਾਈ ਗਈ ਹੈ। ਅਸੀਂ ਡੇਰਾ ਬਾਬਾ ਕ੍ਰਿਸ਼ਨ ਦਾਸ ਵੱਲੋਂ, ਸਮੁੱਚੇ ਨਗਰ ਵੱਲੋਂ, ਸਾਰੀ ਪਰਜਾਪਤ ਬਰਾਦਰੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਪ੍ਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਪ੍ਰਮਾਤਮਾ ਸਾਰੀ ਪਰਜਾਪਤ ਬਰਾਦਰੀ ਤੇ ਆਪਣੀ ਮਿਹਰ ਬਣਾਈ ਰੱਖਣਾ। ਸੋ ਸਾਰੇ ਵੀਰ ਪਰਜਾਪਤ ਬਰਾਦਰੀ ਦੇ ਇੱਕ ਇੱਕ ਕਰਕੇ ਆਪਣਾ ਸਨਮਾਨ ਲੈਣ ਜੀ। ਉਸ ਤੋਂ ਬਾਅਦ ਸਾਡੇ ਜਗਸੀਰ ਸਿੰਘ, ਸਾਰੇ ਇੱਕ ਇੱਕ ਕਰਕੇ ਜੀ ਪਿੰਡ ਦੇ ਮੋਹਤਬਰ ਸੱਜਣਾਂ ਤੋਂ ਆਪਣਾ ਸਨਮਾਨ ਲੈਣ ਜੀ। ਬਹੁਤ ਵੱਡਾ ਦਿਲ ਵਿਖਾਇਆ ਪਰਜਾਪਤ ਬਰਾਦਰੀ ਨੇ, ਜਿਨ੍ਹਾਂ ਨੇ ਇੱਕ ਕਿੱਲਾ ਜ਼ਮੀਨ ਹਮੇਸ਼ਾ ਵਾਸਤੇ ਡੇਰਾ ਬਾਬਾ ਕ੍ਰਿਸ਼ਨ ਦਾਸ ਦੇ ਨਾਮ ਕੀਤੀ ਹੈ। ਆਇਓ ਵੀ ਸਾਰਿਆਂ ਦੇ ਸਰਪੰਚ ਗੁਲਾਬ ਸਿੰਘ ਪਾਉ ਸਿੰਘ ਜਲੰਧਰ ਸਿੰਘ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਇੱਧਰ ਜੀ।
ਸਾਰੀ ਪਰਜਾਪਤ ਬਰਾਦਰੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਰਪੰਚ ਸਾਹਿਬ ਗੁਲਾਬ ਸਿੰਘ ਇੱਧਰ ਆਓ।
ਬਹੁਤ ਵੱਡਾ ਦਿਲ ਵਿਖਾਇਆ ਪ੍ਰਜਾਪਤ ਬਰਾਦਰੀ ਨੇ। ਇੱਕ ਕਿੱਲਾ ਜ਼ਮੀਨ ਕੋਈ ਥੋੜੀ ਨਹੀਂ ਹੁੰਦੀ। ਹਮੇਸ਼ਾ ਵਾਸਤੇ ਸੰਤ ਬਾਬਾ ਕ੍ਰਿਸ਼ਨ ਦਾਸ ਜੀ ਗਊਸ਼ਾਲਾ ਦੇ ਨਾਮ ਕਰਵਾਈ ਹੈ। ਪਰਮਾਤਮਾ ਇਹਨਾਂ ਨੂੰ ਮਿਹਰ ਬਣਾਈ ਰੱਖਣਾ। ਹੁਣ ਮੇਰਾ ਛੋਟਾ ਵੀਰ ਜਗਸੀਰ ਸਿੰਘ ਸਨ ਆਫ ਸਵਰਗਵਾਸੀ ਬੂਟਾ ਸਿੰਘ ਸੰਧੂ, ਇਹਨਾਂ ਵੱਲੋਂ ਹਰ ਸਾਲ ਇੱਕ ਇੱਕ ਕਿੱਲਾ ਜ਼ਮੀਨ ਠੇਕੇ ਤੇ ਲੈ ਕੇ ਗਊਸ਼ਾਲਾ ਨੂੰ ਦਿੱਤੀ ਜਾਂਦੀ ਹੈ। ਮੇਰਾ ਛੋਟਾ ਵੀਰ ਜਗਸੀਰ ਸਿੰਘ ਵੀ ਆਪਣਾ ਸਨਮਾਨ ਪ੍ਰਾਪਤ ਕਰਨ ਜੀ। ਜਗਸੀਰ ਸਿੰਘ। ਜਗਸੀਰ ਸਿੰਘ ਜੀ ਆਪਣਾ ਸਨਮਾਨ ਪ੍ਰਾਪਤ ਕਰਨ। ਜਗਸੀਰ ਇੱਧਰ ਹੋ। ਕੁਲਵਿੰਦਰ ਸਿੰਘ ਸਨ ਆਫ ਸਵਰਗਵਾਸੀ ਬਲਜੀਤ ਸਿੰਘ, ਇਹ ਵੀ ਪਿਛਲੇ ਤਿੰਨ ਸਾਲ ਤੋਂ ਚਾਰ ਕਨਾਲਾਂ ਜ਼ਮੀਨ ਗਊਆਂ ਨੂੰ ਪੱਠੇ ਬੀਜਣ ਵਾਸਤੇ ਦਿੰਦੇ ਆ ਜੀ। ਕੁਲਵਿੰਦਰ ਸਿੰਘ ਦਾ ਪਰਿਵਾਰ ਉਹ ਵੀ ਆਪਣਾ ਆਪਣਾ ਸਨਮਾਨ ਪ੍ਰਾਪਤ ਕਰੇ। ਸ਼੍ਰੀ ਕੁਲਵਿੰਦਰ ਸਿੰਘ। ਬੋਲੇ ਸੋ ਨਿਹਾਲ, ਸਤਿ ਸ੍ਰੀ। ਹੁਣ ਮੈਂ ਸਮੁੱਚੀ ਗ੍ਰਾਮ ਪੰਚਾਇਤ ਨੂੰ ਬੇਨਤੀ ਕਰਾਂਗਾ ਕਰਾਂਗਾ ਕਿ ਸੁਖਮਨੀ ਸਾਹਿਬ ਸੇਵਾ ਕਮੇਟੀ ਦੇ ਜਿਹੜੇ ਸੇਵਾਦਾਰ ਹੈ, ਉਹਨਾਂ ਨੂੰ ਸਰੋਪਾ ਦੇ ਕੇ ਸਨਮਾਨ ਕੀਤਾ ਜਾਵੇ। ਸਮੁੱਚੇ ਗ੍ਰਾਮ ਪੰਚਾਇਤ। ਭੋਲਾ ਸਿੰਘ ਜੀ ਖਾਲਸਾ ਆ ਕੇ ਸਨਮਾਨ ਲੈਣ ਜੀ। ਸਰਦਾਰ ਕੇਵਲ ਸਿੰਘ ਜੀ, ਲਖਵੀਰ ਸਿੰਘ ਲੱਖੀ ਖਾਲਸਾ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸ਼੍ਰੀ ਕੇਵਲ ਸਿੰਘ ਜੀ ਖਾਲਸਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਕ ਖਾਲਸਾ ਜੀ ਹੋਰ ਆ ਗਏ। ਲਓ ਖਾਲਸਾ ਜੀ, ਤੁਸੀਂ ਆਪਣਾ ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਇਸ ਤੋਂ ਇਲਾਵਾ ਕਾਕਾ ਫਤਿਹਵੀਰ ਸਿੰਘ ਮਾਨ ਕੈਨੇਡਾ, ਉਹਨਾਂ ਵੱਲੋਂ ਗਿਆਰਾਂ ਹਜ਼ਾਰ ਰੁਪਏ ਦੀ ਸੇਵਾ ਗਊਸ਼ਾਲਾ ਨੂੰ ਭੇਜੀ ਗਈ ਹੈ ਤੇ ਇਕਵੰਜਾ ਸੌ ਰੁਪਏ ਉਹ ਅਜੀਤ ਸਿੰਘ ਓਪੀ ਬਰਾੜ, ਜਿਨ੍ਹਾਂ ਨੇ ਨਵਾਂ ਟਰੱਕ ਲਿਆ, ਉਹਨਾਂ ਨੇ ਸੇਵਾ ਭੇਜੀ ਹੈ। ਸੋ ਬਾਬਾ ਕ੍ਰਿਸ਼ਨ ਦਾਸ ਜੀ ਮਹਾਰਾਜ ਆਪਣੇ ਸਾਰੇ ਸੇਵਕਾਂ ਤੇ ਆਪਣੇ ਮਿਹਰ ਭਰਿਆ ਹੱਥ ਰੱਖਣ। ਸੋ ਸਾਰੇ ਨਗਰ ਨੂੰ ਇੱਕ ਵਾਰ ਫਿਰ ਖਾਲਸਾ ਸਾਜਨਾ ਦਿਵਸ ਦੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਜੀ, ਪ੍ਰਸ਼ਾਦਾ ਪਾਣੀ ਲੰਗਰ ਤਿਆਰ ਹੈ, ਸਭ ਨੇ ਛਕ ਕੇ ਜਾਣਾ ਹੈ।